ਬੀਤੀ ਰਾਤ ਕਰੀਬ 12 ਵਜੇ ਹੁਸ਼ਿਆਰਪੁਰ ਦੇ ਬੱਸ ਅੱਡੇ ਤੋਂ Kartar private bus service company ਦੀ ਇੱਕ ਬੱਸ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਡਰਾਈਵਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਸ਼ਾਮ ਨੂੰ ਰੋਜ਼ਾਨਾ ਦੀ ਤਰ੍ਹਾਂ ਬੱਸ ਸਟੈਂਡ ਤੇ ਬੱਸ ਲਗਾ ਕੇ ਚਲੇ ਗਏ ਸਨ। ਜਦੋਂ ਸਵੇਰੇ ਆਪਣੀ ਬੱਸ ਲੈਣ ਲਈ ਵਾਪਸ ਆਉਂਦੇ ਹਨ ਤਾਂ ਉਹਨਾਂ ਨੂੰ ਬੱਸ ਸਟੈਂਡ ਤੇ ਬੱਸ ਖੜ੍ਹੀ ਦਿਖਾਈ ਨਹੀਂ ਮਿਲਦੀ, ਜਿਸ ਤੋਂ ਬਾਅਦ ਡਰਾਈਵਰ ਤੇ ਕੰਡਕਟਰ ਇੱਧਰ ਉੱਧਰ ਬੱਸ ਨੂੰ ਲੱਭਣਾ ਸ਼ੁਰੂ ਕਰਦੇ ਹਨ, ਪਰ ਬੱਸ ਨਹੀਂ ਮਿਲਦੀ, ਜਿਸ ਤੋਂ ਬਾਅਦ ਉਹ ਪੁਲਿਸ ਪ੍ਰਸ਼ਾਸਨ ਕੋਲ ਸ਼ਿਕਾਇਤ ਦਰਜ ਕਰਵਾਉਂਦੇ ਹਨ। ਬੱਸ ਨੂੰ ਲਿਜਾਣ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਇਹ ਸੀਸੀਟੀਵੀ ਵੀਡੀਓ।
ਇਹ ਕੀ ਨਾਮ ਹੈ ਜੀ ਆਪਣਾ?
ਰਕੇਸ਼ ਕੁਮਾਰ।
ਇਹ ਕੀ ਹੋਇਆ ਜਿਹੜੀ ਬੱਸ ਤੁਹਾਡੀ ਚੋਰੀ ਹੋਈ?
ਬੱਸ ਅਸੀਂ ਲੈ ਕੇ ਖੜ੍ਹੀ ਕੀਤੀ ਹੈ 6:20 ਤੇ।
ਹੂੰ।
4449 ਗੱਡੀ ਦਾ ਨੰਬਰ ਆ, ਕਰਤਾਰ ਬੱਸ ਕੰਪਨੀ ਦਾ।
ਜੀ।
ਤੇ ਸਵੇਰੇ ਜਦੋਂ ਅਸੀਂ ਆ ਕੇ ਬੱਸ ਦੇਖੀ ਆ ਤੇ ਬੱਸ ਬੱਸ ਸਟੈਂਡ ਦੇ ਅੰਦਰ ਹੈ ਨਹੀਂ ਸੀਗੀ।
ਰੋਜ਼ ਹੀ ਇੰਨੇ ਵਜੇ ਖੜੀ ਕਰਦੇ ਹੋ?
ਇੱਕ ਦਿਨ ਇੱਕ ਘੰਟਾ ਲੇਟ ਕਰਦੀ ਆ, ਕੋਈ ਕੋਈ ਟਾਈਮ ਚੱਲ ਕੇ ਆਈਦਾ, ਕਦੀ ਕੋਈ ਟਾਈਮ ਚੱਲ ਕੇ ਆਈਦਾ।
ਜੀ।
ਕੱਲ੍ਹ ਅਸੀਂ 6:20 ਤੇ ਇੱਥੇ ਖੜ੍ਹੀ ਕਰਕੇ ਗਏ ਹਾਂ ਤੇ ਮੁੜ ਕੇ ਸਵੇਰੇ ਆ ਕੇ ਦੇਖਿਆ ਤਾਂ ਕੋਈ ਗੱਡੀ ਨਹੀਂ ਸੀ ਇੱਥੇ ਸੀਗੀ।
ਹੂੰ।
ਅਸੀਂ ਆਲੇ ਦੁਆਲੇ ਦੇਖਿਆ, ਲੱਭਿਆ ਤੇ ਪੁਲਿਸ ਰਿਪੋਰਟ ਕਰਾਈ ਆ।
ਜੀ, ਤੇ ਅੰਦਰੋਂ ਵੀ ਲੈ ਗਏ ਬੱਸ?
ਬੱਸ ਸਟੈਂਡ ਦੇ ਅੰਦਰੋਂ ਜੀ।
ਹਾਂ, ਬੱਸ ਸਟੈਂਡ ਦੇ ਅੰਦਰੋਂ, ਬੱਸ ਸਟੈਂਡ ਦੇ ਅੰਦਰੋਂ ਲੈ ਗਿਆ ਤੇ ਅੰਦਰ ਪਰਚੀ 'ਤੇ ਲਿਖਿਆ ਐਂਟਰੀ ਹੋਈ, ਉਹ ਐਂਟਰ ਹੋਈ ਉਹ ਗੱਡੀ ਰਜਿਸਟਰ 'ਤੇ।
ਜੀ। ਤੇ ਇਹ ਜਿੱਦਾਂ ਹੁਣ ਅੰਦਰੋਂ ਹੀ ਬੱਸ ਲੈ ਗਏ ਤਾਂ ਪ੍ਰਸ਼ਾਸਨ ਜਿਹੜਾ ਇੱਥੇ ਜਿਹੜਾ ਬੰਦੇ ਹੁੰਦੇ, ਚੌਂਕੀਦਾਰ ਹੁੰਦੇ, ਉਹਨਾਂ ਨੇ ਰੋਕਿਆ ਨਹੀਂ ਉਹਨਾਂ ਨੂੰ?
ਉਹਨਾਂ ਨੂੰ ਇਸ ਗੱਲ ਦਾ ਜਾਂ ਤਾਂ ਨਹੀਂ ਪਤਾ ਲੱਗਿਆ ਜਾਂ ਕਿੱਦਾਂ, ਤੁਸੀਂ ਸਮਝ ਲਓ ਹੁਣ ਰੁਕਿਆ ਹੁੰਦਾ ਤਾਂ ਅਗਲੇ ਪੈਰਵਾਈ ਕਰਦੇ।
ਤੇ ਲੱਗਦੀ ਨਹੀਂ ਬੱਸ ਜੀ।
ਜੀ, ਤੇ ਹੁਣ ਕੀ ਮੰਗ ਕੀ ਕਰਦੇ ਹੋ?
ਅਸੀਂ ਦੇਖਦੇ ਹਾਂ ਵੀ ਸਾਨੂੰ ਪੁੱਛ ਪੜਤਾਲ ਕਰਕੇ ਸਾਨੂੰ ਦੱਸੋ ਕਿ ਕਿੱਦਾਂ ਹੋਈ, ਕਿੱਦਾਂ ਨਹੀਂ, ਕੌਣ ਲੈ ਕੇ ਗਿਆ, ਕੌਣ ਨਹੀਂ ਲੈ ਕੇ ਗਿਆ। ਅਸੀਂ ਲੱਭਦੇ ਫਿਰਦੇ ਹਾਂ।
ਤੇ ਬੱਸ ਮਾਲਕਾਂ ਨਾਲ ਗੱਲਬਾਤ ਹੋ ਗਈ ਤੁਹਾਡੀ?
ਹਾਂਜੀ ਹਾਂਜੀ।
ਹਾਂਜੀ, ਮਾਲਕਾਂ ਨੂੰ ਦੂਸਰੇ ਦੇ ਰਿਪੋਰਟ ਕਰ ਦਿੱਤੀ ਸੀਗੀ ਤੇ ਉਹਨਾਂ ਨੇ ਦੇਖਿਆ ਵੀ ਦੇਖੋ ਆਲੇ ਦੁਆਲੇ ਕਿੱਥੇ ਹੈਗੀ, ਕਿੱਥੇ ਨਹੀਂ ਹੈਗੀ।
ਜੀ। ਭਾਈ, ਤੁਸੀਂ ਬੱਸ ਤੁਹਾਡੀ ਜਿਹੜੀ ਹੈ ਨਾ ਚੋਰੀ, ਕਨੈਕਟਰ ਹੈਗੇ ਤੁਸੀਂ ਬੱਸ ਦੇ, ਇਹ ਕੀ ਹੋਇਆ ਕੀ?
ਹਾਂਜੀ ਹਾਂਜੀ, ਕਨੈਕਟਰ ਹੈ ਜੀ। ਅਸੀਂ ਰਾਤ ਇੱਥੇ ਖੜ੍ਹੀ ਕਰਕੇ ਗਏ ਆ ਭਾਜੀ ਬੱਸ 6:30, 6:20 'ਤੇ, ਅਤੇ ਜਦੋਂ ਅਸੀਂ ਸਵੇਰੇ ਆਏ 8 ਵਜੇ, ਬੱਸ ਹੈ ਨਹੀਂ ਸੀ ਇੱਥੇ ਬੱਸ ਸਟੈਂਡ 'ਚ।
ਹੂੰ। ਹੂੰ। ਤੇ ਬੱਸ ਦੇ ਸਟੈਂਡ ਦੇ ਅੰਦਰ ਵੀ ਬੱਸ ਲੈ ਕੇ ਜਾਣਾ, ਲੱਗਦਾ ਨਹੀਂ ਕਿ ਪ੍ਰਸ਼ਾਸਨ ਇੱਥੇ ਮੌਜੂਦ ਆ, ਹੋਣਾ ਚਾਹੀਦਾ ਇੱਥੇ? ਜਿੱਦਾਂ ਮਤਲਬ ਕਿ ਇੱਕ ਕਿਸਮ ਦਾ ਇੰਨਾ ਵੱਡਾ ਬੱਸ ਸਟੈਂਡ ਜ਼ਿਲ੍ਹੇ ਦਾ ਹੈਗਾ, ਇੱਥੋਂ ਇੰਨੀ ਵੱਡੀ ਵਾਰਦਾਤ ਹੋ ਜਾਣੀ।
ਅਸੀਂ ਤਾਂ ਜੀ ਸਾਡੀਆਂ ਤਾਂ 10-12 ਬੱਸਾਂ ਖੜ੍ਹਦੀਆਂ ਜੀ।
ਹੂੰ।
ਹੁਣ
ਟੋਟਲ ਕਿੰਨੀਆਂ ਕੁ ਬੱਸਾਂ ਇੱਥੇ ਖੜੀਆਂ ਹੁੰਦੀਆਂ?
ਟੋਟਲ ਦਾ ਸਾਡਾ ਬੱਸ ਸਟੈਂਡ ਸਾਰਾ ਭਰਿਆ ਹੁੰਦਾ ਬੱਸਾਂ ਨਾਲ ਜੀ ਰਾਤ ਨੂੰ, ਸਾਰੀਆਂ ਕੰਪਨੀਆਂ ਦੀਆਂ ਬੱਸਾਂ ਖੜ੍ਹਦੀਆਂ ਇੱਥੇ।
ਪਰ ਰੋਕਿਆ ਕਿਉਂ ਨਹੀਂ ਗਿਆ? ਲੱਗਦਾ ਨਹੀਂ ਤਾਂ ਹੋਣਾ ਚਾਹੀਦਾ ਕੋਈ ਚੌਂਕੀਦਾਰ ਹੁੰਦਾ ਨਹੀਂ ਹੈ ਫਿਰ?
ਚੌਂਕੀਦਾਰ ਹੁੰਦੇ ਆ ਜੀ ਇੱਥੇ, ਹੁਣ ਚੌਂਕੀਦਾਰਾਂ ਨੂੰ ਹੁਣ ਤੇ ਚਾਹੀਦਾ ਰਾਤ ਨੂੰ ਤਾਂ।
ਤੁਹਾਡੀ ਗੱਲ ਨਹੀਂ ਹੋਈ ਚੌਂਕੀਦਾਰਾਂ ਨੇ ਪੁੱਛਿਆ ਨਹੀਂ ਉਹਨਾਂ ਨੇ ਤੁਸੀਂ ਬੱਸ ਕਿੱਦਾਂ ਜਾਣ ਦਿੱਤੀ ਜੀ?
ਅਸੀਂ ਪੁੱਛਿਆ, ਉਹ ਕਹਿੰਦੇ ਸਾਨੂੰ ਪਤਾ ਨਹੀਂ ਲੱਗਾ ਕਦੋਂ।
ਸਾਨੂੰ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਲੱਗੇ।
ਪਰ ਜਿਹੜੀ ਵੀਡੀਓ 'ਚ ਦਿਖਾਈ ਦੇ ਰਿਹਾ ਕਿ ਰਾਤ ਨੂੰ ਜਿਹੜੀ ਬੱਸ ਲੈ ਕੇ ਜਾ ਰਿਹਾ ਉੱਥੇ, ਹੈ ਨਾ ਕੋਈ?
ਆ ਬੱਸ ਆ ਇੱਥੇ ਜਲੰਧਰ ਵਾਲੇ ਇਸੇ ਗੇਟ ਤੋਂ ਨਿਕਲੀ ਆ ਬਾਹਰ ਜੀ, ਉਹ ਕੈਮਰੇ 'ਚ ਆਉਂਦਾ ਬਾਹਰ।
ਜੀ, ਤੇ ਹੁਣ ਤੁਹਾਡੇ ਵੱਲ ਲੱਭੀ ਜਾ ਰਹੀ ਬੱਸ? ਲੱਭੀ ਕਿਸੇ ਪਾਸੇ ਦੇਖਿਆ ਜਾਵੇ? ਕੋਈ ਸੱਜਣ ਨੂੰ ਤਾਂ ਨਹੀਂ ਲੈ ਗਿਆ, ਕੋਈ ਤੁਹਾਡੇ ਨਾਲ ਮਜ਼ਾਕ ਕੀਤਾ ਹੋਵੇ ਕਿਸੇ ਨੇ?
ਨਹੀਂ ਜੀ ਨਹੀਂ, ਇੱਦਾਂ ਕੀਤਾ ਹੁੰਦਾ ਤਾਂ ਹੁਣ ਲੱਭ ਹੀ ਪੈਂਦੀ, ਫਿਰ ਲੱਭੀ ਨਹੀਂ ਹੈਗੀ।
ਜੀ, ਤੇ ਹੁਣ ਤੁਸੀਂ ਕੀ ਕਹਿੰਦੇ ਨੇ ਕਿ ਪ੍ਰਸ਼ਾਸਨ ਦਾ ਗਏ ਹੋ?
ਹਾਂਜੀ, ਅਸੀਂ ਪੁਲਿਸ ਰਿਪੋਰਟ ਕਰਾਈ ਹੈ ਜੀ ਹੁਣ।
ਜੀ, ਕੀ ਕਹਿੰਦੇ ਪੁਲਿਸ?
ਹੁਣ ਅੱਗੇ ਕਾਰਵਾਈ ਕਰ ਰਹੇ ਉਹ, ਦੇਖੋ ਹੁਣ ਕੀ ਬਣਦਾ ਜੀ।
ਜੀ, ਕੀ ਲੱਗਦਾ ਤੁਹਾਨੂੰ, ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ?
ਮੰਗ ਸਾਡੀ ਇਹ ਵੀ ਸਾਡੀ ਬੱਸ ਸਾਨੂੰ ਮਿਲਣੀ ਚਾਹੀਦੀ ਹੈ ਜੀ।
ਸਾਨੂੰ ਸਾਨੂੰ ਬੱਸ ਮਿਲਣੀ ਚਾਹੀਦੀ ਸਾਨੂੰ।